ਫਿਰੋਜ਼ਪੁਰ ਵਿੱਚ ਆਏ ਹੜ੍ਹਾਂ ਦਾ ਜਾਇਜ਼ਾ ਲੈਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਿੰਡ ਮੁੱਠਿਆਂ ਵਾਲਾ ਪਹੁੰਚੇ, ਜਿੱਥੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਅਤੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਸੁਣੀਆਂ। ਗੱਲਬਾਤ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਆਉਣ ਤੇ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਪੱਕੇ ਬੰਨ੍ਹ ਜਿਹੜੇ ਆ ਉਹ ਬਣਾ ਦਿੱਤੇ ਜਾਣਗੇ, ਤਾਂ ਜੋ ਲੋਕਾਂ ਨੂੰ ਹੜ੍ਹਾਂ ਵਰਗੀ ਮੁਸੀਬਤ ਤੋਂ ਛੁਟਕਾਰਾ ਮਿਲ ਸਕੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਕੱਚੀਆਂ ਜ਼ਮੀਨਾਂ ਜਿਹੜੀਆਂ ਉਹ ਪੱਕੀਆਂ ਕੀਤੀਆਂ ਜਾਣਗੀਆਂ। ਉਹਨਾਂ ਕਿਹਾ ਜੋ ਲੋਕ ਹੜ੍ਹ ਪੀੜਤ ਹਨ ਉਹਨਾਂ ਨੂੰ ਤੇਲ ਅਤੇ ਬੀਜ ਅਕਾਲੀ ਦਲ ਆਪਣੇ ਕੋਲੋਂ ਦੇਵੇਗਾ। ਇਸ ਦੇ ਨਾਲ ਹੀ ਇੱਕ ਪੀੜਤ ਔਰਤ ਨੂੰ ਸੁਖਬੀਰ ਸਿੰਘ ਬਾਦਲ ਨੇ ਵੀਹ ਹਜ਼ਾਰ ਰੁਪਏ ਨਕਦ ਦੇ ਕੇ ਉਸ ਦੀ ਮਦਦ ਵੀ ਜਿਹੜੀ ਆ ਉਹ ਕੀਤੀ ਆ ਅਤੇ ਜੋ ਕੋਰਟ ਵਿੱਚ ਉਸ ਦਾ ਕੇਸ ਚੱਲ ਰਿਹਾ ਹੈ ਉਸ ਵਿੱਚ ਵੀ ਹੋਰ ਮਦਦ ਕਰਨ ਦਾ ਭਰੋਸਾ ਜਿਹੜਾ ਉਹ ਦਿੱਤਾ। ਤਾਂ ਕੀ ਕੁਝ ਕਹਿਣਾ ਹੈ ਸੁਖਬੀਰ ਸਿੰਘ ਬਾਦਲ ਦਾ ਅਤੇ ਉੱਥੇ ਮੌਜੂਦ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਹਾਂ।
ਆ ਜਿਹੜਾ ਪੱਕਾ ਇਲਾਜ ਇਹਦਾ, ਜਦੋਂ ਆਪਣੀ ਸਰਕਾਰ ਆ ਜਾਂਦੀ ਹੈ ਤੇ ਆ ਸਾਰੇ ਸੀਮੈਂਟ ਦੇ ਪੱਕੇ ਬੰਦ ਬਣਾਉਣੇ ਪੈਣੇ ਆ। ਮੈਂ ਹਿਮਾ- ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਸਾਰੇ ਦਰਿਆ ਦੇ ਨਹਿਰੀਕਰਨ ਆਪਾਂ ਜਿਵੇਂ ਬਣਾਉਣੇ ਆ ਉਵੇਂ ਕਰਾਂਗੇ, ਕਿਉਂਕਿ ਉਹਦੇ ਬਗੈਰ ਇਲਾਜ ਨਹੀਂ ਹੈ। ਤੇ ਆਪਾਂ ਨੂੰ ਇੱਕ ਵਾਰ ਦੂਜੀ ਗੱਲ ਮੈਂ ਕਹਿਣਾ ਚਾਹਣਾ, ਜਿਵੇਂ ਬਾਪੂ ਬਾਦਲ ਨੇ ਆ ਜ਼ਮੀਨਾਂ ਕੱਚੀਆਂ ਤੋਂ ਪੱਕੀਆਂ ਕਰਤੀਆਂ ਸੀ, ਪਰ ਕਾਂਗਰਸ ਨੇ ਜਾ ਕੇ ਟੁੱਟ ਗਈਆਂ। ਪਹਿਲੇ ਹੀ ਹਫਤੇ ਮੈਂ ਪੱਕੀਆਂ ਕਰੂੰਗਾ ਸਾਰਿਆਂ ਦੀ, ਆਪਣੇ ਸਾਰੀਆਂ ਜ਼ਮੀਨਾਂ ਜਿਹੜੀਆਂ ਕੱਚੀਆਂ ਸਾਰੀਆਂ ਪੱਕੀਆਂ ਹੋ ਜਾਣਗੀਆਂ ਤੁਹਾਡੀਆਂ। ਹੁਣ ਮੈਂ ਇਹਨਾਂ ਨੂੰ ਕਿਹਾ ਜੇ ਬੰਦ ਵਾਸਤੇ ਕੋਈ ਡੀਜ਼ਲ ਦੀ ਲੋੜ ਹੈ ਮੈਂ ਡੀਜ਼ਲ ਭੇਜ ਦੂੰਗਾ। ਜੇ ਇੱਥੇ ਇੱਕ ਤਾਂ ਚਾਰਾ ਨੀਰਾ ਤੇ ਤੂੜੀ ਉਹ ਤਾਂ ਭੇਜਣੇ ਆ, ਅਸੀਂ ਭੇਜ ਦਾਂਗੇ। ਇੱਥੇ ਮਸ਼ੀਨਾਂ ਲਾ ਕੇ ਅਸੀਂ ਥੋੜੇ ਵਿੱਚ ਫੋਗਿੰਗ ਮਸ਼ੀਨ ਦੇ ਮੱਛਰ ਮੁੱਛਰ ਦੀ ਸਾਰੀ ਬਿਮਾਰੀਆਂ ਖਤਮ ਕਰਕੇ ਮੈਂ ਮਸ਼ੀਨਾਂ ਆ ਗਈਆਂ ਮੇਰੇ ਕੋਲੇ, ਉਹ ਭੇਜ ਦੂੰਗਾ। ਤੇ ਬਾਕੀ ਜਿੱਥੋਂ ਤੱਕ ਜਿੰਨਾ ਅਸੀਂ ਸਾਰਿਆਂ ਦਾ ਤਾਂ ਬੀਜ ਦੇ ਨਹੀਂ ਸਕਦੇ, ਜਿੰਨਾ ਅਸੀਂ ਦੇ ਸਕੀਏ ਵੀ ਹੁਣ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੱਭਣਾ ਕਿੱਥੇ ਕਿੱਥੇ ਮਿਲ ਰਿਹਾ, ਜਿੰਨਾ ਦੇ ਸਕੇ ਅਸੀਂ ਬੀਜ ਵੀ ਦੇਵਾਂਗੇ। ਤੇ ਜੇ ਕੋਈ ਆਪਣੀ ਜ਼ਮੀਨਾਂ ਤੁਸੀਂ ਠੀਕ ਕਰਨੀ ਹੈ ਉਹਦੇ ਬਾਅਦ ਡੀਜ਼ਲ ਦਾ ਵੀ ਅਸੀਂ ਇੰਤਜ਼ਾਮ ਕਰਕੇ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਤੇ ਕੀ ਮੁਸ਼ਕਲ ਹੈ?
ਹਾਂਜੀ, ਸਾ- ਮੇਰਾ ਨਾਮ ਮਨਦੀਪ ਆ, ਘਰ ਵਾਲੇ ਦਾ ਨਾਮ ਜਗਮੋਹਨ ਸਿੰਘ ਆ, ਪਿੰਡ ਮੁੱਠਿਆਂ ਵਾਲਾ। ਹਾਂਜੀ, ਸਾਡੇ ਘਰ ਦੀ ਬਹੁਤ ਮਾ- ਹਾਲਤ ਮਾੜੀ ਆ। ਜਿਉਂ ਮੈਂ ਵਿਆਹੀ ਸਤਾਰਾਂ ਸਾਲ ਹੋ ਗਏ, ਕੋਈ ਫਸਲ ਨਹੀਂ ਹੋਇਆ ਤੇ ਹੁਣ ਤਾਂ ਪੰਦਰਾਂ ਸਾਲ ਹੋ ਗਏ, ਫੇਰ ਜ਼ਿਆਦਾ ਹੀ ਕੰਮ ਨੁਕਸਾਨ ਆ, ਕਿਉਂਕਿ ਜੋ ਕਰਜ਼ਾ ਲਿਆ ਸੀ ਉਹਦੇ ਕਰਕੇ ਹੁਣ ਇਹਨਾਂ ਦੇ ਪਾਪਾ ਨੂੰ ਜੇਲ੍ਹ 'ਚ, ਨਿੱਕੇ ਨਿੱਕੇ ਬੱਚੇ ਆ। ਹੁਣ ਤੱਕ ਹੀ ਬੰਨ੍ਹ ਤੇ ਬਹਿ ਕੇ ਛੇ ਵਰੇ ਮੈਂ ਬੰਨ੍ਹ ਤੇ ਬਹਿ ਕੇ ਗੁਜ਼ਾਰਾ ਕੀਤਾ। ਉਸ ਤੋਂ ਬਾਅਦ ਪਾਣੀ ਆਇਆ ਜਦੋਂ ਮੈਨੂੰ ਪਿੰਡ ਵਾਲਿਆਂ ਨੇ ਕਿਸੇ ਕੁੜੀਆਂ ਦਾ ਥਾਂ ਸੀ ਖਾਲੀ, ਉਹ 'ਚ ਮੈਨੂੰ ਬਹਾਇਆ ਤੇ ਮੇਰੇ ਛੋਟੇ ਛੋਟੇ ਬੱਚੇ ਆ, ਠੇਕੇ ਦੇ ਲਾ ਕੇ ਅਸੀਂ ਘਰ ਦਾ ਗੁਜ਼ਾਰਾ ਕਰਦੇ ਸੀ। ਹੁਣ ਤਿੰਨ ਮਹੀਨੇ ਹੋ ਗਏ ਉਹਨਾਂ ਨੂੰ ਜੇਲ੍ਹ 'ਚ ਆ, ਕੋਈ ਅਜੇ ਸਾਡੀ ਸੁਣਵਾਈ ਨਹੀਂ, ਜੇ ਜ਼ਮਾਨਤ ਨਹੀਂ ਕੋਈ ਵੀ ਮਿਲੀ।
ਤੁਹਾਡਾ ਜਿਹੜਾ ਘਰ ਹੈ ਉਹ ਪਾਣੀ ਦੇ ਨਾਲ ਭਰ ਗਿਆ ਸੀਗਾ?
ਹਾਂਜੀ, ਇੱਥੇ ਬੰਨ੍ਹ ਤੇ ਕੋਠਾ ਪਾਇਆ ਸੀ ਸਾਰਾ ਅਸੀਂ ਸਰਕਾਰੀ ਥਾਂ 'ਚ।
ਅੱਛਾ, ਸਰਕਾਰੀ।
ਹਾਂਜੀ, ਆਪਦਾ ਥਾਂ ਵੇਚ ਕੇ ਮੈਂ ਆਪਦੇ ਘਰ ਵਾਲੇ ਦਾ ਇਲਾਜ ਕਰਾਇਆ ਸੀ, ਬੋਲਣੋਂ ਹਟ ਗਏ ਸੀ ਉਦੋਂ। ਉਹ ਜੇ ਉਹ ਤਰੀਕ ਤੋਂ ਗਿਆ ਹਾਜ਼ਰ ਹੋਏ, ਉਹਨਾਂ ਨੂੰ ਜੱਜ ਸਾਹਿਬ ਨੇ ਪੀਓ ਕਰਤਾ।
ਤੁਹਾਡੇ ਕੋਲ ਇਸ ਵਕਤ ਆਪਦਾ ਘਰ ਵੀ ਨਹੀਂ ਹੈਗਾ?
ਨਹੀਂ ਜੀ, ਹੁਣ ਹੈਗਾ, ਝੂਠ ਨਹੀਂ ਆਪਾਂ ਮਾਰਦੇ, ਹੁਣ ਹੈਗਾ। ਉਹ ਵੀ ਮੈਂ ਕਰਜ਼ਾ ਚੁੱਕ ਕੇ ਲਿਆ, ਉਹ ਵੀ ਨਹੀਂ ਮੈਂ ਕੋਈ ਕਮਾਈ ਤੋਂ ਲਿਆ।
ਤਾਂ ਬੱਚਾ ਤਾਂ ਘਰ ਦਾ ਗੁਜ਼ਾਰਾ ਹੁਣ ਇਸ ਟਾਈਮ ਕਿਸ ਤਰ੍ਹਾਂ ਚੱਲਦਾ ਜੀ?
ਜੀ ਸਰ, ਮੈਂ ਕੱਪੜੇ ਸੀਨੀ ਆਉਣ ਦੇ ਨਾਲ ਮੈਂ ਆਪਦਾ ਗੁਜ਼ਾਰਾ ਕਰਦੀ ਹਾਂਜੀ।
ਤਾਂ ਤੁਸੀਂ ਸਮਾਜ ਸੇਵੀ ਸੰਸਥਾਵਾਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਮੰਗ ਕਰਦੇ ਵੀ ਸਾਡਾ ਕਰਜ਼ਾ ਮਾਫ ਹੋਵੇ, ਆਪ ਘਰੇ ਆਉਣ, ਅਸੀਂ ਆਪਦਾ ਗੁਜ਼ਾਰਾ ਕਰੀਏ। ਹੁਣ ਜ਼ਮੀਨਾਂ ਦੇ ਹਾਲਾਤ ਤਾਂ ਸਰਕਾਰ ਤੋਂ ਕੋਈ ਨਹੀਂ ਲੁਕੇ ਵੀ ਕੀ ਹਾਲ ਆ ਜ਼ਮੀਨਾਂ ਦਾ।
ਕਿੰਨੇ ਬੱਚੇ ਜੀ ਤੁਹਾਡੇ ਤੇ ਘਰ ਵਿੱਚ ਕੌਣ ਕੌਣ ਹੈ?
ਦੋ ਬੱਚੇ, ਅਸੀਂ ਤਿੰਨੇ ਹੀ ਆ ਜੀ, ਇੱਕ ਮੇਰਾ ਛੋਟਾ ਜਿਹਾ ਬੇਟਾ ਏਡਾ ਕੁ ਤੇ ਇੱਕ ਆ ਗੁੜੀਆ, ਤੇ ਅਸੀਂ ਤਿੰਨੇ ਹੀ ਆ ਘਰੇ। ਤੁਸੀਂ ਆਪ ਵੇਖੋ ਵੀ ਹੁਣ ਮੈਂ ਇਕੱਲੀ ਦੱਸੋ ਕਿਵੇਂ ਘਰ ਸੰਭਾਲ ਸਕਦੀ ਹਾਂ।
ਜ਼ਮੀਨ ਕਿੰਨੀ ਹੈਗੀ ਜਿਹੜੀ ਦਰਿਆ ਦੇ ਵਿੱਚ ਆ ਗਈ?
ਜ਼ਮੀਨ ਸਾਢੇ ਅੱਠ ਕਿੱਲੇ।
ਦਰਿਆ ਦੇ ਵਿੱਚ ਆ ਗਈ ਸਾਰੀ?
ਹਾਂਜੀ, ਦਰਿਆ 'ਚ।
ਉੱਥੇ ਕੋਈ ਫਸਲ ਨਹੀਂ ਹੁੰਦੀ?
ਕੋਈ ਫਸਲ ਨਹੀਂ ਜੀ। ਸਤਾਰਾਂ ਸਾਲ ਹੋ ਗਏ ਮੈਂ ਆਪਦੇ ਖੇਤੋਂ ਸਿਰਫ ਦੋ ਵਾਰੀ ਕਣਕ ਚੁੱਕੀ ਆ। ਉਦੋਂ ਵੇਖ ਲਓ, ਸਤਾਰਾਂ ਸਾਲਾਂ 'ਚ ਮੈਂ ਮੁੱਲ ਦਾ ਆਟਾ ਪੰਜ ਪੰਜ ਕਿੱਲੋ ਲੈ ਕੇ ਅਸੀਂ ਖਾਧਾ।
ਦਰਿਆ ਦੇ ਵਿੱਚ ਪਾਣੀ ਵਗਦਾ।
ਦਰਿਆ ਦੇ ਵਿੱਚ ਪਾਣੀ ਵਗਦਾ ਪਿਆ ਉੱਥੇ।
ਬਾਬੂ ਜੀ, ਇਸ ਪਿੰਡ ਦਾ, ਇਸ ਇਲਾਕੇ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਹੜ੍ਹਾਂ ਦੇ ਨਾਲ?
ਇਹਦਾ ਜੀ ਸਾਡੇ ਕੋਲੇ ਪੰਦਰਾਂ ਸੌ ਕਿੱਲਾ ਜ਼ਮੀਨ ਆ, ਜਿਹੜਾ ਕੱਲਾ ਪਿੰਡ ਹੀ ਸਾਡਾ ਇਸ ਬੰਨੇ ਆ, ਬਾਕੀ ਸਾਰੀ ਜ਼ਮੀਨ ਉਧਰ ਆ, ਸਭ ਨਿਸ਼ਕਾਨ ਹੀ ਹੋਇਆ, ਨਾ ਤਾਂ ਚਾਰਾ ਹੀ ਰਿਹਾ ਤੇ ਨਾ ਸਾਡਾ ਮਤਲਬ ਰਿਹਾ ਵਾ ਹੁਣ ਝੋਨਾ, ਝੋਨਾ ਵੀ ਸਾਰਾ ਗਰਕ ਹੋ ਗਿਆ, ਖਤਮ ਹੋ ਗਿਆ।
ਹੂੰ ਹੂੰ
ਬਾਕੀ ਤੂੜੀ ਤੰਦ ਵੀ ਸਾਰਾ ਉਧਰ ਹੀ ਪਾਇਆ ਸੀ ਲੋਕਾਂ ਨੇ, ਮੋਟਰਾਂ ਤੇ ਤੂੜੀਆਂ ਬੱਧੀਆਂ, ਤੂੜੀ ਵੀ ਸਾਰੀ ਰੁੜ ਗਈ। ਮਤਲਬ ਨਿਸ਼ਕਾਨ ਹੀ ਨਿਸ਼ਕਾਨ ਆ, ਕੋਈ ਸ਼ੈ ਨਹੀਂ ਰਹੀ ਇਹੋ ਜਿਹੀ ਜਿਹੜੀ ਮਤਲਬ। ਹਾਂ,
ਅੱਜ ਸੁਖਬੀਰ ਸਿੰਘ ਬਾਦਲ ਇੱਥੇ ਆਏ ਸੀ ਤੇ ਕੀ ਪਿੰਡ ਲਈ ਕੋਈ ਐਲਾਨ ਕਰਕੇ ਗਏ ਆ?
ਲਾਣ ਹੀ ਲਾਣ ਜੀ ਇਹਨਾਂ ਦਾ ਹੁਣ ਜਿੰਨਾ ਚਿਰ ਕੋਈ ਗੱਲ ਨਹੀਂ ਬਣਦੀ, ਅਸੀਂ ਤਾਂ ਲਾਣ ਹੀ ਸਮਝਾਂਗੇ। ਜੇ ਕੋਈ ਦੇ ਜਾਣ ਤਾਂ ਚੰਗਾ ਹੀ ਆ ਫਿਰ ਪਿੰਡ ਨੂੰ।
ਹੂੰ ਕੁਛ ਅੱਜ ਨਹੀਂ ਕੁਛ ਦੇ ਕੇ ਗਏ?
ਨਹੀਂ, ਅੱਜ ਨਹੀਂ ਕੋਈ ਵੀ। ਬੰਨ ਸਾਡਾ ਟੁੱਟਾ, ਸੜਕ ਵੱਜੀ ਸੀ ਸੋਹਣ ਸਿੰਘ ਬਸਤੀ ਨੂੰ, ਤੇ ਇਹ ਦੋ ਕਿਲੋਮੀਟਰ ਹੈਗੀ ਆ, ਇਹ ਟੁੱਟ ਗਈ ਆ ਜੀ।
ਹੂੰ ਹੂੰ
ਇਹ ਬੰਨ ਦੇਣ ਤੇ ਇਹ ਹੁਣ ਲੱਤ ਲਾ ਕੇ ਗਏ ਤਾਂ ਹੈਗੇ ਆ ਵੀ ਅਸੀਂ ਬੰਨਾਂਗੇ, ਪਰ ਜਦੋਂ ਮੁੜ ਕੇ ਪਾਣੀ ਲਹਿੰਦਾ ਵਾ ਉਹਦਾ ਖੱਡੇ ਬੜੇ ਡੂੰਘੇ ਆ, ਤੀਹ ਤੀਹ ਫੁੱਟ ਡੂੰਘੇ ਆ ਪਏ ਪਹਾੜ।
ਹੂੰ ਹੂੰ ਬਾਦਲ ਸਾਹਿਬ ਕਹਿੰਦੇ ਕਿ ਸਾਡੀ ਸਰਕਾਰ ਬਣਾ ਦਿਓ ਤੇ ਅਸੀਂ ਬੰਨ ਹੀ ਪੱਕਾ ਕਰ ਦੇਵਾਂਗੇ।
ਉਹ ਸਭ ਬਾਅਦ ਦੀਆਂ ਗੱਲਾਂ ਜੀ, ਸਰਕਾਰ ਇੱਕ ਪਿੰਡ ਨੇ ਤੇ ਦੋ ਪਿੰਡਾਂ ਨੇ ਤਾਂ ਬਣਾਉਣੀ ਨਹੀਂ, ਚਾਹੇ ਆਪਾਂ ਇੱਕ ਦੋ ਜ਼ਿਲ੍ਹੇ ਆ ਚਾਹੇ ਦਸ ਜ਼ਿਲ੍ਹੇ ਆ ਬਣਾ ਦਾਂਗੇ, ਸਰਕਾਰ ਤਾਂ ਸਾਰਾ ਮੁਲਕ ਹੀ ਉਲਟੇ ਤੇ ਫੇਰ ਹੀ ਬਣਦੀ ਹੈ।
ਹੂੰ ਹੂੰ
ਇਹੋ ਜਿਹੇ ਦਾਅਵੇ ਤਾਂ ਹੁਣ ਕਿੱਥੋਂ ਸੰਗਤ ਕਰ ਦਊਗੀ ਤੇ ਕਿਹੜੀਆਂ ਗੱਲਾਂ।
ਹੂੰ
ਆ, ਸਰਕਾਰ ਤਾਂ ਸਾਰੀ ਦੁਨੀਆ ਹੀ ਉਲਟੇ ਤੇ ਫੇਰ ਬਣਦੀ ਹੈ।
ਹੂੰ
ਇਹ ਤਾਂ ਬਾਕੀ ਇਹ ਤਾਂ ਪਿੰਡ ਸਾਰੇ ਨਾਲ ਹੀ ਆ, ਜੋ ਆਖਣਗੇ ਉਹ ਨਹੀਂ ਹੋਣਾ।
ਹੂੰ ਹੂੰ ਠੀਕ।
ਹਾਂ।